ਹੈਲੋ ਜੀ, ਸਤਿ ਸ੍ਰੀ ਅਕਾਲ, ਨਮਸਤੇ, ਆਦਾਬ, ਜੈ ਮਾਤਾ ਦੀ, ਰਾਮ ਰਾਮ। ਤੁਹਾਡਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ ਡੇਲੀ ਲਾਈਫ ਬਲੌਗ ਤੇ। ਅੱਜ ਅਸੀਂ ਚੱਲੇ ਹਾਂ ਕੋਠੇ ਤੇ ਪੂਤਨਾ ਤੋੜਨ। ਮੰਮੀ ਆਂਦੇ ਚਟਨੀ ਬਣਾਉਣੀ ਆ, ਮੈਂ ਕਿਹਾ ਚਲੋ ਕੋਠੇ ਤੋਂ ਲੈ ਆਉਂਦੇ ਪੂਤਨਾ ਜਾ ਕੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਚਟਣੀ ਤੇ ਪਹਿਲਾਂ ਆਪਾਂ ਪੁਦੀਨਾ ਲਿਆਉਂਦੇ ਆ ਤੋੜ ਕੇ ਤੇ ਫਿਰ ਤੁਹਾਨੂੰ ਵਿਖਾਲਦੇ ਆ। ਇੱਧਰ ਸਾਡੀ ਗਲੀ ਦਾ ਵਿਊ ਵੇਖੋ।
ਗੱਡੀ ਲੱਗੀ ਆ ਆਪਣੀ, ਝੋਟਾ ਖਲੋਤਾ ਵਾ। ਧੁੱਪ ਲੱਗੀ ਪੂਰੀ ਕੜਾਕੇ ਦੀ ਅੱਜ। ਹਜੇ ਹੁਣੇ ਹੀ ਆਇਆ ਮੈਂ ਗੇੜੇ ਲਾ ਕੇ ਦੋ, ਤੇ ਮੰਮੀ ਆਂਦੇ ਵੀਡੀਓ ਪਾ ਲਈਏ। ਕਿੱਥੇ ਕਿੱਥੇ ਬਿੱਲੋ ਤਾਂ ਹੋਗਾ ਆਹੋ ਸੁੱਤੀ ਆ। ਬਿੱਲੇ ਬਿੱਲੇ ਬੂਹਾ ਮਾਰ ਦੇ। ਬਿੱਲੇ ਧਿਆਨ ਰੱਖੀ, ਆਏ ਚੰਗਾ ਕੋਠੇ ਤੋਂ ਹੋ ਗਏ, ਪੂਤਨਾ ਤੋੜ ਲਈਏ ਚੰਗਾ, ਧਿਆਨ ਰੱਖੀ, ਆਉਨੇ ਅਸੀਂ। ਬੜੀ ਸਿਆਣੀ ਏ, ਰਾਤ ਨੂੰ ਗੱਡੀ ਦੀ ਰਾਖੀ ਕਰਦੀ ਬਾਹਰ ਬਹਿ ਕੇ। ਹਾਏ ਧੁੱਪ ਕਿੰਨੀ ਲੱਗੀ। ਟਮਾਟਰ ਉਦੋਂ ਤੋੜ ਕੇ ਖੜੇ ਸੀ ਨਾ, ਹੁਣ ਵੇਖੋ ਫੇਰ ਲੱਗਣ ਡਿਆ ਪਏ ਟਮਾਟਰ। ਵੇਖੋ ਗੁੱਛੇ ਲੱਗੇ ਟਮਾਟਰਾਂ ਦੇ।
ਹੈਗੇ ਦੋ ਤੋੜ ਲੈ।
ਹੈਂ?
ਤੋੜ ਲਈਏ?
ਰਹਿਣ ਦੋ, ਲੱਗਣ ਦੋ, ਹਜੇ ਕੱਚਾ ਵਾ।
ਨਹੀਂ, ਆ ਥੋੜੇ ਕੱਚੇ।
ਕੱਚਾ ਵਾ ਜੇ, ਰਹਿਣ ਦੋ, ਉਦੋਂ ਤੋੜ ਕੇ ਖੜੇ ਆ, ਸ਼ਾਮਾਂ ਨੂੰ ਤੋੜਾਂਗੇ।
ਹਾਂ, ਇਹ ਵੇਲੇ ਸਾਰੇ ਬੂਟੇ ਮੁਰਝਾ ਜਾਂਦੇ।
ਹੂੰ।
ਆਹ ਬੜਾ ਸੋਹਣਾ, ਨੀ ਮੁਰਝਾਉਂਦਾ। ਉਹ ਵੀ ਫੁੱਲ ਲੱਗਣ ਲੱਗੇ। ਕਿੱਧਰ ਹੈ ਪੁਦੀਨਾ?
ਤੋੜੋ ਫਿਰ ਪੁਦੀਨਾ, ਚਲੀਏ ਥੱਲੇ, ਗਰਮੀ ਬੜੀ।
ਇੱਧਰ ਛਾਂ ਆ ਜਾਂਦੀ ਹੈ ਤਾਂ ਕਰਕੇ ਤੋਤੋਂ ਤੋੜਾਂਗੇ ਪੱਤੇ।
ਪੂਤਨਾ ਡੇ ਤੋੜਨ ਮੰਮੀ। ਉਹ ਵੀ ਫੁੱਲ ਸੁੱਕ ਗਿਆ ਜਿਹੜਾ ਉਦੋਂ ਤੁਹਾਨੂੰ ਵਿਖਾਇਆ ਸੀ ਆਪ ਗਰਮੀ ਕਰਕੇ। ਪਾਣੀ ਤੇ ਰੋਜ਼ ਪਾਈਦਾ, ਫਿਰ ਵੀ ਸੁੱਕ ਜਾਂਦੇ ਬੂਟੇ।
ਗਰਮੀ ਕਰਕੇ ਤੇ ਚਟਨੀ ਬਣਾਉਣ ਲੱਗੇ।
ਲੋ ਜੀ, ਪੂਤਨਾ ਤੋੜ ਲਿਆ ਵਾ, ਹੁਣ ਜਾ ਕੇ ਕਰਦੇ ਆਂ ਥੱਲੇ ਤਿਆਰੀ। ਤੋੜ ਲਿਆਂਦਾ ਵਾ ਪੂਤਨਾ, ਤੋੜ ਲਿਆਂਦਾ ਕੋਠੇ ਤੋਂ ਬਿੱਲੋ, ਚਟਨੀ ਬਣਾ ਕੇ ਖਵਾਉਣੇ ਤੈਨੂੰ। ਮੰਮੀ ਨੇ ਕਰਕੇ ਰੱਖ ਲਈ ਤਿਆਰੀ ਪੂਰੀ, ਘੋਟਣਾ ਵੀ ਲਿਆਂਦਾ, ਸਰਚ ਲਾਈਟ ਚਾਲੂ ਕਰਕੇ ਰਿੰਗ ਲਾਈਟ, ਤੇ ਫਿਰ ਅਸੀਂ ਕਰਦੇ ਹਾਂ ਸ਼ੁਰੂ।
ਇਹ ਕਰਨ ਦੇ ਮੈਂ
ਡੰਡੀਆਂ ਮੈਂ ਕਿਹਾ ਲਾ ਦਈਏ, ਮੂੰਹ ਦੇ ਵਿੱਚ ਆਉਣਗੀਆਂ ਮੁੜ ਕੇ।
ਇਹ ਲਾ ਦੀ ਦੀਆਂ?
ਹਾਂ, ਡੰਡੀਆਂ ਸਖਤ ਹੁੰਦੀਆਂ ਨਾ।
ਅੱਛਾ।
ਤੇ ਪੁਦੀਨੇ ਦੇ ਪੱਤੇ ਪੱਤੇ ਜਿਹੜੇ ਉਹ ਆਪਾਂ ਪਾਉਣੇ ਆ ਤੇ ਜਿਹੜੇ ਡੰਡੀਆਂ ਉਹ ਆਪਾਂ ਲਾ ਦੇਣੀਆਂ, ਕਿਉਂਕਿ ਡੰਡੀਆਂ ਸਖਤ ਹੁੰਦੀਆਂ ਵਾ ਤੇ ਫਿਰ ਮੂੰਹ ਦੇ ਵਿੱਚ ਆਉਂਦੀਆਂ।
ਠੀਕ ਹੈ।
ਇਸ ਤਰ੍ਹਾਂ ਜਿਹੜਾ ਪੁਦੀਨਾ ਵਾ ਫਿਰ ਜਲਦੀ ਕੁੱਟਿਆ ਜਾਂਦਾ। ਆਹ ਡੰਡੀਆਂ ਜਿਹੜੀਆਂ ਲਾ ਦੇਣੀਆਂ। ਲਓ ਜੀ, ਹੁਣ ਆਪਾਂ ਚਟਣੀ ਜਿਹੜੀ ਹੈ ਬਣਾਉਣੀ ਸ਼ੁਰੂ ਕਰਦੇ ਹਾਂ। ਪੁਦੀਨਾ ਆਪਾਂ ਤੋੜ ਲਿਆਂਦਾ ਵਾ ਤੇ ਡੰਡੀਆਂ ਜਿਹੜੀਆਂ ਆਪਾਂ ਉਤਾਰ ਲਈਆਂ ਤੇ ਇਹਦੇ ਵਿੱਚ ਆਪਾਂ ਪਾਵਾਂਗੇ ਪੁਦੀਨਾ ਪਾਵਾਂਗੇ।
ਹੂੰ।
ਤੇ ਪੁਦੀਨਾ ਲਿਆ ਵਾ ਆਪਾਂ ਥੋੜਾ ਲੋੜ ਅਨੁਸਾਰ ਲਿਆ, ਜਿੰਨੀ ਚਟਣੀ ਹੋਵੇ। ਜੇ ਜ਼ਿਆਦਾ ਹੋਵੇ ਤੇ ਜ਼ਿਆਦਾ ਪੁਦੀਨਾ ਪਾ ਲਈਦਾ, ਜੇ ਘੱਟ ਹੋਵੇ ਤੇ ਫਿਰ ਘੱਟ ਪੁਦੀਨਾ ਪਾ ਲਈਦਾ। ਤੇ ਆਹ ਲਿਆ ਆਪਾਂ ਧਨੀਆ, ਤੇ ਧਨੀਏ ਨੂੰ ਵੀ ਆਪਾਂ ਨਾ ਹਰਿਆ ਹਰਿਆ ਜਿਹਾ ਜਿਹੜਾ ਧਨੀਆ ਵਾ ਨਾ ਤੇ ਉਹ ਆਪਾਂ ਪੱਤੇ ਲਾ ਕੇ ਤੇ ਉਹ ਕੱਟ ਲਿਆ ਥੋੜਾ ਜਿਹਾ। ਆਹ ਆਪਾਂ ਮਿਰਚਾਂ ਲਈਆਂ ਵਾ ਚਾਰ ਪੰਜ, ਇਹ ਕੌੜੀ ਨਹੀਂ ਮਿਰਚ ਆਉਣ ਡਈ ਅੱਜ ਕੱਲ੍ਹ, ਇਹ ਪਾਵਾਂਗੇ। ਤੁਸੀਂ ਜੇ ਘੱਟ ਖਾਣਾ ਚਾਹੋ ਤੇ ਘੱਟ ਵੀ ਖਾ ਸਕਦੇ ਜੋ, ਤੇ ਉਹਦੇ ਹਿਸਾਬ ਦੋ ਪਾ ਲਓ ਤੁਸੀਂ, ਪਰ ਅੱਜ ਕੌੜੀ ਨਹੀਂ ਮਿਰਚ ਮੈਂ ਵੇਖੀ ਸੀ, ਤਾਂ ਕਰਕੇ ਅਸੀਂ ਪਾਉਣ ਲੱਗੇ ਹਾਂ। ਆਹ ਲਿਆ ਆਪਾਂ ਪਿਆਜ਼, ਪਿਆਜ਼ ਨੂੰ ਬਰੀਕ ਬਰੀਕ ਕੱਟ ਲਿਆ ਵਾ ਤੇ ਦੋ ਪਿਆਜ਼ ਸੀਗੇ ਤੇ ਪਿਆਜ਼ ਨੂੰ ਵੀ ਆਪਾਂ ਬਰੀਕ ਬਰੀਕ ਕੱਟ ਲਿਆ। ਅਨਾਰਦਾਨਾ ਇੱਕ ਚਮਚਾ ਲਿਆ, ਅਨਾਰਦਾਨਾ ਆਪਾਂ ਪੀਸਿਆ ਲਵਾਂਗੇ। ਤੇ ਜੇ ਤੁਸੀਂ ਸਾਬਤ ਲੈਣਾ ਚਾਹੋ ਤੇ ਸਾਬਤ ਵੀ ਅਨਾਰਦਾਨਾ ਲੈ ਸਕਦੇ ਜੋ। ਜੇ ਤੁਸੀਂ ਸਾਬਤ ਅਨਾਰਦਾਨਾ ਲੈਣਾ ਤੇ ਫਿਰ ਉਹਨੂੰ ਥੋੜਾ ਚਿਰ ਪਾਣੀ ਦੇ ਵਿੱਚ ਪਹਿਲਾਂ ਭਿਓ ਲਿਓ, ਕਿਉਂਕਿ ਪਾਣੀ ਦੇ ਵਿੱਚ ਮੁੜ ਕੇ ਭਿਉਣ ਨਾਲ ਅਨਾਰਦਾਨਾ ਛੇਤੀ ਕੁੱਟਿਆ ਜਾਂਦਾ। ਆਹ ਆਪਾਂ ਨਮਕ ਪਾਵਾਂਗੇ ਥੋੜਾ ਜਿਹਾ, ਆਪਾਂ ਕਾਲਾ ਨਮਕ ਪਾਵਾਂਗੇ ਹਨਾ, ਤੇ ਲੋੜ ਅਨੁਸਾਰ ਜੇ ਮਿਰਚ ਪਾਉਣੀ ਹੋਵੇ ਤੇ ਮਿਰਚ ਵੀ ਆਪਾਂ ਪਾ ਲੈਣੀ। ਹਲਦੀ ਜੇ ਪਾਉਣੀ ਤੇ ਹਲਦੀ ਵੀ ਪਾ ਸਕਦੇ ਜੋ, ਆਪਾਂ ਥੋੜੀ ਜਿਹੀ ਪਾਵਾਂਗੇ। ਤੇ ਹੁਣ ਆਪਾਂ ਚਟਣੀ ਜਿਹੜੀ ਆ ਉਹ ਬਣਾਉਣੀ ਸ਼ੁਰੂ ਕਰਦੇ ਹਾਂ। ਤੇ ਆਪਾਂ ਪੁਦੀਨੇ ਨੂੰ ਵੀ ਧੋ ਲਿਆ ਸੀ ਤੇ ਆਪਾਂ ਆਪਾਂ ਹੁਣ ਪਹਿਲਾਂ ਮਿਰਚਾਂ ਕੁੱਟਾਂਗੇ। ਮਿਰਚਾਂ ਨੂੰ ਕੁੱਟਾਂਗੇ ਪਹਿਲਾਂ, ਪਾਣੀ ਨਹੀਂ ਪਾਉਣਾ, ਇਸੇ ਤਰ੍ਹਾਂ ਹੀ ਕੁੱਟਣੀਆਂ ਵਾ।
ਜਦੋਂ ਮਿਰਚਾਂ ਕੁੱਟਣੀਆਂ ਉਦੋਂ ਮੂੰਹ ਪਿੱਛੇ ਰੱਖਣਾ ਵਾ ਤੇ ਅੱਖਾਂ ਦੇ ਵਿੱਚ ਛਿੱਟੇ ਨਾ ਪੈਣ।
ਲਓ ਜੀ, ਮਿਰਚਾਂ ਸਾਡੀਆਂ ਕੁੱਟੀਆਂ ਗਈਆਂ ਵਾ ਤੇ ਇਸ ਤਰ੍ਹਾਂ ਦੀਆਂ ਹੀ ਕੁੱਟਣੀਆਂ ਵਾ। ਤੇ ਹੁਣ ਪੁਦੀਨਾ ਜਿਹੜਾ ਉਹ ਵੀ ਆਪਾਂ ਪਾ ਦਾਂਗੇ ਵਿੱਚ, ਤੇ ਜਿਹੜਾ ਧਨੀਆ ਵਾ ਉਹ ਵੀ ਪਾ ਦਾਂਗੇ।
ਧਨੀਆ ਤੇ ਪੁਦੀਨਾ ਇਕੱਠੇ ਪਾ ਦੇਣਾ।
ਤੇ ਹੁਣ ਇਹਨੂੰ ਕੁੱਟ ਲਾਂਗੇ।
ਲੋ ਜੀ, ਚਟਨੀ ਹੋਣ ਦੀ ਤਿਆਰ। ਤੁਸੀਂ ਓਨਾ ਚਿਰ ਵੀਡੀਓ ਨੂੰ ਲਾਈਕ ਕਰ ਦਿਓ ਤੇ ਵਧੀਆ ਵਧੀਆ ਜੇ ਕਮੈਂਟ ਕਰੋ, ਸਾਡਾ ਹੌਸਲਾ ਵਧੇ। ਤੇ ਤੁਸੀਂ ਵੀ ਘਰੇ ਇਦਾਂ ਦੀ ਚਟਨੀ ਬਣਾ ਕੇ ਵੇਖਿਓ ਤੇ ਫੇਰ ਸਾਨੂੰ ਦੱਸਿਓ ਕਿ ਕਿੱਦਾਂ ਦੀ ਬਣਦੀ ਚਟਨੀ।
ਇਹਨੂੰ ਭਾਵੇਂ ਮਿੱਸੀ ਰੋਟੀ ਨਾਲ ਖਾਓ, ਭਾਵੇਂ ਤਾਜ਼ੀ ਰੋਟੀ ਨਾਲ ਖਾਓ, ਜਿੱਦਾਂ ਮਰਜ਼ੀ ਖਾਓ।
ਲਓ ਜੀ, ਧਨੀਆ ਤੇ ਪੁਦੀਨਾ ਜਿਹੜਾ ਸਾਡਾ ਕੁੱਟਿਆ ਗਿਆ ਵਾ, ਤੇ ਇਸ ਤਰ੍ਹਾਂ ਦੇ ਕੁੱਟਣਾ ਵਾ, ਜ਼ਿਆਦਾ ਨਹੀਂ ਆ ਬਰੀਕ ਕਰਨਾ। ਹੁਣ ਜਿਹੜੇ ਪਿਆਜ਼ ਆ ਨਾ, ਉਹ ਵੀ ਆਪਾਂ ਵਿੱਚ ਪਾ ਦਾਂਗੇ। ਤੇ ਜਿਹੜਾ ਅਨਾਰਦਾਨਾ ਨਾ ਆਪਣਾ, ਤੁਸੀਂ ਚਾਹੋ ਤਾਂ ਤੁਸੀਂ ਜ਼ਿਆਦਾ ਵੀ ਪਾ ਸਕਦੇ ਜੋ, ਤੇ ਆਪਾਂ ਹਿਸਾਬ ਨਾਲ ਪਾਉਣਾ, ਇੱਕ ਚਮਚਾ ਅਨਾਰਦਾਣੇ ਦਾ ਵੀ ਵਿੱਚ ਪਾ ਦਾਂਗੇ। ਹੁਣ ਆਪਾਂ ਇਹਨੂੰ ਪਿਆਜ਼ ਨੂੰ ਵੀ ਕੁੱਟ ਲਾਂਗੇ।
ਸਮੈਲ ਆਉਣ ਡਿਆ ਪਈ ਚਟਨੀ ਦੀ। ਜਦੋਂ ਚਟਨੀ ਜਦੋਂ ਬਣ ਜਾਂਦੀ ਉਦੋਂ ਸਮੈਲ ਆਉਂਦੀ ਨਾ, ਉਹੀ ਸਮੈਲ ਆਉਣ ਡਿਆ ਪਈ ਹੁਣ। ਇਹ ਖਾਣ ਦਾ ਮਜ਼ਾ ਆਉਂਦਾ ਮਿੱਸੀ ਰੋਟੀ ਨਾਲ। ਉੱਦਾਂ ਮਿੱਸੀ ਰੋਟੀ ਦੇ ਉੱਤੇ ਚਟਨੀ ਰੱਖ ਕੇ ਤੇ ਖਾਓ, ਬੜਾ ਮਜ਼ਾ ਆਉਂਦਾ ਖਾਣ ਦਾ।
ਤੰਦੂਰ ਦੀ ਰੋਟੀ
ਭਾਵੇਂ ਜਿੰਨਾ ਮਰਜ਼ੀ ਖਾਓ, ਭਾਵੇਂ ਤੰਦੂਰ ਦੀ ਰੋਟੀ ਨਾਲ ਖਾਓ, ਭਾਵੇਂ ਜਿੰਨਾ ਮਰਜ਼ੀ ਖਾਓ, ਰੋਟੀ ਅੰਦਰ ਜਾਣੀ ਚਾਹੀਦੀ ਬੰਦੇ ਦੇ ਬਸ।
ਉਹਨਾਂ ਚਿਰ ਇੰਨਾ ਕੁ ਗੁੜ ਵੜ ਲਿਆ ਮਾੜਾ ਜਿਹਾ ਵਿੱਚ ਪਾਉਣਾ।
ਉਹ ਹੀ ਕਰਨਾ। ਮੰਮੀ ਕਹਿੰਦੇ ਗੁੜ ਵਿੱਚ ਪਾਉਣਾ ਵਾ। ਉਹ ਕਿਉਂ ਮੰਮੀ?
ਗੁੜ ਤਾਂ ਪਾਈਦਾ, ਮਾੜਾ ਜਿਹਾ ਥੋੜਾ ਜਿਹਾ ਪਾਉਣਾ ਵਿੱਚ, ਅੱਧਾ ਕੁ ਚਮਚਾ, ਜਾਂ ਚੀਨੀ ਪਾ ਲਓ, ਸ਼ੱਕਰ ਪਾ ਲਓ ਜਾਂ ਗੁੜ ਪਾ ਲਓ, ਕਿਉਂਕਿ ਚੀਨੀ ਵੀ ਪਾ ਸਕਦੇ ਆਪਾਂ। ਇਹਦੇ ਨਾਲ ਜਿਹੜੀ ਚਟਣੀ ਦਾ ਰੰਗ ਜਿਹੜਾ ਨਾ ਉਹ ਮਤਲਬ ਰਹਿੰਦਾ ਠੀਕ ਠਾਕ ਰਹਿੰਦਾ ਵਾ, ਵਧੀਆ ਰਹਿੰਦਾ ਵਾ। ਤੇ ਦੂਜਾ ਇਹ ਕਿ ਜਿਹੜੀ ਕੜੱਤਣ ਹੁੰਦੀ ਪਿਆਜ਼ ਦੀ, ਇਹ ਨਹੀਂ ਆਉਂਦੀ, ਖੱਟੀ ਮਿੱਠੀ ਬਹੁਤ ਸਵਾਦ ਲੱਗਦੀ ਚਟਣੀ।
ਗੁੜ ਲਿਆਂਦਾ ਸੀ ਜਾ ਕੇ, ਥੋੜਾ ਜਿਹਾ ਲਿਆਂਦਾ, ਅੱਧਾ ਕੁ ਚਮਚਾ। ਮਸਾਲੇ ਬਾਅਦ ਚ ਪਾਉਣੇ?
ਹਾਂ, ਨਮਕ ਪਾਉਣਾ ਵਿੱਚ ਤੇ ਜੇ ਮਾੜੀ ਜਿਹੀ ਲਾਲ ਮਿਰਚ ਪਾਉਣੀ ਆ, ਇਹ ਬਾਅਦ ਚ ਪਾਉਣੇ। ਨਮਕ ਜਿਹੜਾ ਵਾ ਹਮੇਸ਼ਾ ਬਾਅਦ ਚ ਪਾਉਣਾ ਚਾਹੀਦਾ ਚਟਣੀ ਦੇ, ਕਿਉਂਕਿ ਚਟਣੀ ਜਿਹੜੀ ਆ ਉਹ ਪਾਣੀ ਛੱਡ ਦਿੰਦੀ ਆ। ਜੇ ਨਮਕ ਨਾਲ ਹੀ ਪਾ ਦੋ ਨਾ ਤੇ ਚਟਣੀ ਜਿਹੜੀ ਆ ਉਹ ਪਾਣੀ ਛੱਡ ਦਿੰਦੀ ਆ। ਚਟਣੀ ਜਦੋਂ ਸਾਰੀ ਕੁੱਟ ਲੈਣੀ ਆ ਤੇ ਬਾਅਦ ਵਿੱਚ ਜਿਹੜਾ ਨਮਕ ਜਿਹੜਾ ਉਹ ਬਾਅਦ ਚ ਪਾਉਣਾ ਵਾ। ਤੇ ਜੇ ਆਪਾਂ ਮਿਕਸੀ ਦੇ ਵਿੱਚ ਬਣਾਵਾਂਗੇ ਤੇ ਮਿਕਸੀ ਦੇ ਵਿੱਚ ਬਹੁਤ ਜ਼ਿਆਦਾ ਬਰੀਕ ਜਿਹੀ ਹੋ ਜਾਂਦੀ ਆ, ਉਹ ਇੰਨੀ ਸਵਾਦ ਨਹੀਂ ਲੱਗਦੀ। ਜਿਹੜੀ ਡੰਡੇ ਕੁੰਡੇ ਦੀ ਚਟਣੀ ਆ ਉਹ ਬਹੁਤ ਵਧੀਆ ਲੱਗਦੀ ਆ ਤੇ ਬਹੁਤ ਸਵਾਦ ਲੱਗਦੀ ਆ।
ਮਿਕਸੀ ਦੇ ਵਿੱਚ ਨਾਲੇ ਨਾ ਹੀਟ ਹੋ ਜਾਂਦੀ ਆ, ਤੇ ਹੀਟ ਗਰਮ ਹੋ ਜਾਂਦੀ ਚੀਜ਼, ਤੇ ਉਹ ਫਿਰ ਜਿਹੜੇ ਖਾਣ ਵਾਲੇ ਤਾਕਤ ਵਾਲੇ ਹੁੰਦੇ ਨਾ ਤੱਤ, ਉਹ ਮਰ ਜਾਂਦੇ ਆ।
ਹੂੰ ਹੂੰ ਹਮੇਸ਼ਾ ਜਿਹੜੀ ਆ ਡੰਡੇ ਕੁੰਡੇ ਨਾਲ ਚਟਣੀ ਬਣਾ ਕੇ ਤੁਸੀਂ ਵੀ ਖਾਓ। ਸਾਡੇ ਚੈਨਲ ਨੂੰ ਦਬਾ ਦਬ ਦੱਬ ਕੇ ਸਪੋਰਟ ਕਰੋ, ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ।
ਤੇ ਚਟਨੀ ਜ਼ਿਆਦਾ ਬਰੀਕ ਵੀ ਨਹੀਂ ਨਾ ਕਰਨੀ। ਹੁਣ ਆਪਾਂ ਜਿਹੜਾ ਗੁੜ ਵਾ ਨਾ, ਇਹ ਵਿੱਚ ਪਾ ਦਾਂਗੇ, ਥੋੜਾ ਥੋੜਾ ਜਿਹਾ ਪਾਉਣਾ ਬਿਲਕੁਲ, ਅੱਧਾ ਕੁ ਚਮਚਾ।
ਅੱਧਾ ਕੁ ਚਮਚਾ।
ਇਹ ਢਿੱਲੀ ਹੀ ਮਾੜੀ ਜੀ, ਇਹ ਆਵੇ ਕੁੱਟ ਦਿੱਤਾ।
ਬੜੀ ਸਵਾਦ ਬਣਦੀ ਚਟਨੀ, ਅਸੀਂ ਪਹਿਲਾਂ ਵੀ ਇੱਕ ਦਿਨ ਬਣਾ ਕੇ ਖਾਧੀ ਸੀ। ਤੁਸੀਂ ਵੀ ਘਰੇ ਇਦਾਂ ਹੀ ਟਰਾਈ ਕਰਿਓ, ਤੁਹਾਨੂੰ ਬੜਾ ਮਜ਼ਾ ਆਊਗਾ ਖਾਣ ਦਾ।
ਚਟਣੀ ਜਿਹੜੀ ਹੈ ਗਰਮੀਆਂ ਦੇ ਵਿੱਚ ਜ਼ਰੂਰ ਖਾਣੀ ਚਾਹੀਦੀ ਆ, ਸਾਰਿਆਂ ਨੂੰ ਖਾਣੀ ਚਾਹੀਦੀ ਆ, ਬੱਚਿਆਂ ਨੂੰ ਵੀ ਖਾਣ ਦੀ ਆਦਤ ਪਾਉਣੀ ਚਾਹੀਦੀ ਆ, ਕਿਉਂਕਿ ਜਿਹੜੇ ਇਹ ਚੀਜ਼ਾਂ ਨਾ ਇਹ ਸਾਰੀਆਂ ਠੰਡੀਆਂ ਹੁੰਦੀਆਂ ਵਾ ਤੇ ਗਰਮੀ ਦੇ ਵਿੱਚ ਇਹ ਚਟਣੀ ਜਿਹੜੀ ਰੋਟੀ ਦੇ ਨਾਲ ਜ਼ਰੂਰ ਖਾਣੀ ਚਾਹੀਦੀ ਆ। ਪੁਦੀਨਾ ਵੀ ਠੰਡਾ ਹੁੰਦਾ, ਅਨਾਰਦਾਨਾ ਵੀ ਠੰਡਾ ਹੁੰਦਾ ਤੇ ਪਿਆਜ਼ ਵੀ ਖਾਣਾ ਚਾਹੀਦਾ ਵਾ। ਪਿਆਜ਼ ਨੂੰ ਚੰਗੀ ਤਰ੍ਹਾਂ ਧੋ ਕੇ ਫਿਰ ਪਾਉਣਾ ਚਾਹੀਦਾ ਵਾ, ਕਿਉਂਕਿ ਫਿਰ ਪਿਆਜ਼ ਦੀ ਕੜੱਤਣ ਜਿਹੜੀ ਉਹ ਚੱਲ ਜਾਂਦੀ ਆ। ਤੇ ਹੁਣ ਆਪਾਂ ਇਹਦੇ ਵਿੱਚ ਨਾ ਅੱਧਾ ਕੁ ਚਮਚਾ ਪਾਵਾਂਗੇ ਆਪਾਂ ਕਾਲੇ ਨਮਕ ਦਾ। ਅੱਧਾ ਚਮਚਾ ਪਾਉਣਾ, ਤੁਸੀਂ ਜ਼ਿਆਦਾ ਚਾਹੋ ਤੁਸੀਂ ਜ਼ਿਆਦਾ ਵੀ ਪਾ ਸਕਦੇ ਜੋ। ਕਾਲਾ ਨਮਕ ਜਿਹੜਾ ਇਹ ਵੀ ਵਧੀਆ ਹੁੰਦਾ ਖਾਣਾ। ਤੇ ਅੱਧਾ ਕੁ ਚਮਚਾ ਆਪਾਂ ਪਾਵਾਂਗੇ ਦੂਜੇ ਨਮਕ ਦਾ। ਨਮਕ ਜ਼ਿਆਦਾ ਨਹੀਂ ਪਾਉਣਾ। ਤੇ ਕਈ ਹਲਦੀ, ਮਾੜੀ ਜਿਹੀ ਹਲਦੀ ਪਾਵਾਂਗੇ, ਜ਼ਿਆਦਾ ਨਹੀਂ ਪਾਉਣੀ। ਤੇ ਥੋੜੀ ਜਿਹੀ ਆਪਾਂ ਲਾਲ ਮਿਰਚ ਪਾ ਦਾਂਗੇ।
ਨਮਕ ਛੱਡ ਕੇ ਬਾਕੀ ਜਿਹੜੇ ਵੀ ਮਸਾਲੇ ਪਾਏ ਉਹ ਅੱਧਾ ਅੱਧਾ ਚਮਚਾ ਪਾਏ ਬਸ।
ਹੁਣ ਵੇਖੋ ਸਾਰੀ ਚਟਣੀ ਬਣ ਗਈ ਆ ਤੇ ਫੇਰ ਆਪਾਂ ਨਮਕ ਜਿਹੜਾ ਉਹ ਪਾਇਆ ਵਾ। ਨਮਕ ਨੇ ਉਸੇ ਵੇਲੇ ਪਾਣੀ ਛੱਡ ਦਿੰਦਾ ਨਮਕ ਜਿਹੜਾ। ਇਹ ਤੇ ਚਲੋ ਸਾਰਿਆਂ ਨੂੰ ਪਤਾ ਵਾ, ਸਾਰਿਆਂ ਦੇ ਘਰ ਚਟਣੀ ਬਣਦੀ ਆ, ਪਰ ਅਸੀਂ ਆਪਾਂ ਆਪਣੇ ਤਰੀਕੇ ਨਾਲ ਦੱਸਣ ਡਏ ਤੁਹਾਨੂੰ ਵੀ ਕਿਹੜੇ ਤਰੀਕੇ ਨਾਲ ਚਟਣੀ ਅਸੀਂ ਬਣਾਉਂਦੇ ਆ ਤੇ ਸਾਡਾ ਬਣਾਉਣ ਦਾ ਤਰੀਕਾ ਜਿਹੜਾ ਵਾ ਉਹ ਤੁਹਾਨੂੰ ਕਿਵੇਂ ਦਾ ਲੱਗਦਾ ਵਾ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਸਾਨੂੰ।
ਲਓ ਜੀ, ਕਰੋ ਚੈੱਕ, ਹੋ ਗਈ ਤਿਆਰ ਚਟਨੀ।
ਲਓ ਜੀ, ਚਟਣੀ ਸਾਡੀ ਬਣ ਗਈ ਆ। ਚਟਣੀ ਬਹੁਤ ਵਧੀਆ ਬਣੀ ਆ, ਪੁਦੀਨਾ, ਅਨਾਰਦਾਨਾ ਤੇ ਪਿਆਜ਼ ਦੀ ਚਟਣੀ। ਤੇ ਤੁਸੀਂ ਵੀ ਆਪਣੇ ਘਰ ਬਣਾ ਕੇ ਵੇਖਣੀ। ਤੇ ਚਟਣੀ ਬਣਾਉਣ ਦਾ ਤਰੀਕਾ ਜਿਹੜਾ ਸਾਡਾ ਤਰੀਕਾ ਜਿਹੜਾ ਵਾ ਉਹ ਤੁਹਾਨੂੰ ਕਿਸ ਤਰ੍ਹਾਂ ਲੱਗਾ, ਇਸ ਤਰੀਕੇ ਨਾਲ ਤੁਸੀਂ ਬਣਾ ਕੇ ਵੇਖਣੀ, ਚਟਣੀ ਬਹੁਤ ਵਧੀਆ ਬਣੂਗੀ। ਤੇ ਚਟਣੀ ਸਾਰਿਆਂ ਨੂੰ ਖਾਣੀ ਚਾਹੀਦੀ ਹੈ, ਗਰਮੀਆਂ 'ਚ ਠੰਡੀ ਹੁੰਦੀ ਆ। ਤੇ ਚਟਣੀ ਕਿਸ ਤਰ੍ਹਾਂ ਦੀ ਬਣੀ, ਕੌਣ ਕੌਣ ਕੁੰਡੀ ਦੇ ਵਿੱਚ ਚਟਣੀ ਬਣਾਉਂਦਾ ਵਾ, ਇਹ ਵੀ ਕਮੈਂਟ ਕਰਕੇ ਜ਼ਰੂਰ ਦੱਸਣਾ। ਤੇ ਸਾਡੀ ਕੁੰਡੀ ਜਿਹੜੀ ਹੈ ਚੰਗੀ ਆ ਕਿ ਨਹੀਂ, ਵਧੀਆ ਹੈ ਨਹੀਂ, ਇਹ ਵੀ ਦੱਸਣਾ ਸਾਨੂੰ। ਸਾਡੀ ਇਹ ਕੁੰਡੀ ਬਹੁਤ ਪੁਰਾਣੀ ਆ,
ਬੜੀ ਪੁਰਾਣੀ ਕੁੰਡੀ ਏ, ਮੰਮੀ ਦੀ ਦਾਦੀ ਮੇਰੀ ਦੀ ਵੀ ਮੰਮੀ ਮੇਰੀ ਪੜਦਾਦੀ ਦੀ ਆ, ਤੁਸੀਂ ਆਪੇ ਹਿਸਾਬ ਲਾ ਲਓ।
ਦਾਦੀ ਦੀ ਗਾਂਹ ਪਤਾ ਨਹੀਂ
ਪੜਦਾਦੀ ਦੀ ਗਾਂਹ ਪੁਰਾਣੀ ਆ, ਘਸ ਗਈ, ਘਸ ਵੀ ਗਈ ਆ ਸਾਈਡਾਂ ਤੋਂ।
ਨਾ। ਇਹ ਬਹੁਤ ਵਧੀਆ ਕੁੰਡੀ ਆ ਤੇ ਕੁੰਡੀ ਦੇ ਵਿੱਚ ਚਟਣੀ ਜਿਹੜੀ ਹੈ ਬਣਾਉਣੀ ਚਾਹੀਦੀ ਆ। ਮਿਕਸੀ ਦੇ ਵਿੱਚ ਜਿਹੜੀ ਉਹ ਹੀਟ ਦੇ ਨਾਲ ਜਿਹੜੀ ਆ ਉਹ ਬਹੁਤ ਜ਼ਿਆਦਾ ਛੇਤੀ ਬਣ ਜਾਂਦੀ ਆ ਤੇ ਪਤਲੀ ਜਿਹੀ ਬਣਦੀ ਆ, ਹੋਰ ਸਵਾਦ ਨਹੀਂ ਲੱਗਦੀ। ਕੁੰਡੀ ਦੀ ਚਟਣੀ ਬਹੁਤ ਸਵਾਦ ਲੱਗਦੀ ਆ। ਕਈ ਮਿੱਟੀ ਦੀ ਵੀ ਕੁੰਡੀਆਂ ਹੁੰਦੀਆਂ ਵਾ, ਪਰ ਉਹ ਜਲਦੀ ਚਲੋ ਟੁੱਟ ਜਾਂਦੀਆਂ ਵਾ, ਪਰ ਆਹ ਕੁੰਡੀ ਜਿਹੜੀ ਪੱਥਰ ਦੀ ਆ ਨਾ, ਇਹ ਲਿਆ ਕੇ ਰੱਖਣੀ ਚਾਹੀਦੀ ਆ ਤੇ ਇਹਦੇ ਨਾਲ ਜਿਹੜੀ ਆ ਚਟਣੀ ਆ ਬਹੁਤ ਸਵਾਦ ਬਣਦੀ, ਡੰਡੇ ਕੁੰਡੇ ਦੀ ਚਟਣੀ। ਤੇ ਚਟਣੀ ਸਾਡੀ ਤਿਆਰ ਆ। ਤੁਹਾਡਾ ਬਹੁਤ ਬਹੁਤ ਧੰਨਵਾਦ।